ਆਤਮਾ ਦੇ ਫਲਾਂ ਦੇ ਵਿੱਚੋਂ ਪਹਿਲਾ ਹੈ ਪ੍ਰੇਮ, ਦੂਸਰਾ ਹੈ ਆਨੰਦ। ਹਰ ਇੱਕ ਚਾਹੁੰਦਾ ਹੈ ਕਿ ਅਸੀਂ ਆਨੰਦ ਨਾਲ ਰਹੀਏ, ਆਨੰਦ ਨਾਲ ਜ਼ਿੰਦਗੀ ਜੀਣਾ ਚਾਹੁੰਦੇ ਹਨ। ਬਾਈਬਲ ਦੇ ਵਿੱਚ ਜੋ ਸ਼ਬਦ ਆਨੰਦ ਹੈ ਲਗਭਗ ਇੱਕ ਸੌ ਪੈਂਹਠ ਵਾਰ ਆਉਂਦਾ ਹੈ। ਖੁਸ਼ੀ ਸ਼ਬਦ ਲਗਭਗ ਇੱਕ ਸੌ ਪਚਾਨਵੇਂ ਵਾਰ ਲਿਖਿਆ ਗਿਆ ਹੈ। ਯਾਨੀ ਪਰਮੇਸ਼ਵਰ ਚਾਹੁੰਦੇ ਹਨ ਕਿ ਅਸੀਂ ਸਾਰੇ ਖੁਸ਼ ਅਤੇ ਆਨੰਦਿਤ ਰਹੀਏ। ਜੇ ਆਨੰਦ ਅਤੇ ਖੁਸ਼ੀ ਨਾਲ ਰਹਿਣਾ ਹੈ ਤਾਂ ਅਸੀਂ ਕੀ ਕਰਨਾ ਹੈ? ਆਓ ਅਸੀਂ ਬਾਈਬਲ ਚੋਂ ਵੇਖਦੇ ਹਾਂ ਚੇਲਿਆਂ ਦੇ ਕਰਤੱਵ ਅੱਠਵਾਂ ਅਧਿਆਇ ਛੇਵਾਂ, ਸੱਤਵਾਂ ਤੇ ਅੱਠਵਾਂ ਵਚਨ। ਜੋ ਗੱਲਾਂ ਫਿਲਿੱਪੁਸ ਨੇ ਕਹੀਆਂ ਉਹ ਲੋਕਾਂ ਨੇ ਸੁਣ ਕੇ ਅਤੇ ਜੋ ਚਿੰਨ੍ਹ ਉਹ ਦਿਖਾਉਂਦਾ ਸੀ ਉਹ ਵੇਖ ਕੇ ਇੱਕ ਚਿੱਤ ਹੋ ਕੇ ਮੰਨ ਲਾਇਆ, ਕਿਉਂਕਿ ਬਹੁਤਿਆਂ ਦੇ ਵਿੱਚੋਂ ਦੁਸ਼ਟ ਆਤਮਾਵਾਂ ਬੜੇ ਸ਼ਬਦ ਨਾਲ ਚਿੱਲਾ ਕੇ ਨਿਕਲ ਗਈਆਂ ਅਤੇ ਕਈ ਲਕਵੇ ਦੇ ਰੋਗੀ ਅਤੇ ਲੰਗੜੇ ਵੀ ਚੰਗੇ ਕੀਤੇ ਗਏ ਅਤੇ ਉਸ ਨਗਰ 'ਚ ਵੱਡਾ ਆਨੰਦ ਛਾ ਗਿਆ। ਉਹਨਾਂ ਦੇ ਵਿੱਚ ਜੋ ਦੁਸ਼ਟ ਆਤਮਾਵਾਂ ਸੀ ਉਹਨਾਂ ਦੇ ਵਿੱਚੋਂ ਨਿਕਲ ਗਈਆਂ, ਇਸੇ ਲਈ ਉਸ ਨਗਰ ਦੇ ਵਿੱਚ ਬਹੁਤ ਹੀ ਆਨੰਦ ਛਾ ਗਿਆ। ਪਾਪ ਨਾਲ ਭਰਿਆ ਹੋਇਆ ਨਗਰ, ਅਪਵਿੱਤਰਤਾਈ ਨਾਲ ਭਰਿਆ ਹੋਇਆ ਨਗਰ, ਜੋ ਦੁਸ਼ਟ ਆਤਮਾ ਦੀ ਅਗਵਾਈ ਅਤੇ ਉਹਨਾਂ ਦੇ ਦੁਆਰਾ ਚਲਾਏ ਜਾ ਰਹੇ ਸੀ, ਤਾਂ ਜੋ ਲੋਕ ਇਹਨਾਂ ਦੀ ਜੋ ਬਹੁਤ ਹੀ ਬੁਰੀ ਸਥਿਤੀ ਸੀ, ਤਾਂ ਅਸੀਂ ਵੇਖ ਰਹੇ ਹਾਂ ਉਹਨਾਂ ਲੋਕਾਂ 'ਚ ਆਨੰਦ ਆ ਗਿਆ। ਵਜ੍ਹਾ ਕੀ ਆ?
ਉਹਨਾਂ ਦੇ ਆਨੰਦ ਨਾਲ ਭਰਨ ਦਾ ਕਾਰਨ ਇਹ ਆ ਕਿ ਜੋ ਆਤਮਾਵਾਂ ਉਹਨਾਂ ਦੇ ਵਿੱਚ ਸੀ, ਉਹ ਉਹਨਾਂ ਨੂੰ ਛੱਡ ਕੇ ਚਲੀਆਂ ਗਈਆਂ। ਜਦੋਂ ਦੁਸ਼ਟ ਆਤਮਾਵਾਂ ਉਹਨਾਂ ਨੂੰ ਛੱਡ ਕੇ ਚਲੀਆਂ ਗਈਆਂ, ਉਹਨਾਂ ਦਾ ਜੀਵਨ ਪਵਿੱਤਰ ਹੋ ਗਿਆ। ਜਦ ਉਹਨਾਂ ਨੇ ਪਵਿੱਤਰ ਜੀਵਨ ਜੀਣਾ ਸ਼ੁਰੂ ਕੀਤਾ ਤਾਂ ਉਹਨਾਂ ਦੇ ਜੀਵਨ 'ਚ ਆਨੰਦ ਆ ਗਿਆ। ਅੱਜ ਜੋ ਸਾਡੇ ਵਿੱਚੋਂ ਆਨੰਦਿਤ ਜੀਵਨ ਜੀਣਾ ਚਾਹੁੰਦਾ ਹੈ ਅਤੇ ਜੋ ਉਹਨਾਂ ਵਿੱਚ ਦੁਸ਼ਟ ਆਤਮਾਵਾਂ ਹੈ, ਛੱਡਣੀਆਂ ਹੈ। ਦੁਸ਼ਟ ਆਤਮਾ ਦਾ ਕੰਮ ਹੈ ਕਿ ਉਹ ਸਾਨੂੰ ਗੰਦਾ ਕਰਦੀਆਂ ਹੈ। ਸਾਡੇ ਵਿੱਚ ਦੁਸ਼ਟ ਆਤਮਾ ਹੈ ਕਿ ਨਹੀਂ, ਜੇ ਇਹ ਪਤਾ ਕਰਨਾ ਹੈ ਤਾਂ ਬੜਾ ਆਸਾਨ ਆ। ਜੇ ਤੁਹਾਡੀਆਂ ਅੱਖਾਂ ਦੇ ਵਿੱਚ ਬੁਰਾਈ ਹੈ ਤਾਂ ਤੁਹਾਡੇ ਵਿੱਚ ਦੁਸ਼ਟ ਆਤਮਾ ਹੈ। ਮੰਨ ਲਓ ਤੁਹਾਡਾ ਵੇਖਣਾ ਪਵਿੱਤਰ ਨਹੀਂ ਆ, ਤੁਹਾਡਾ ਸੋਚਣਾ ਪਵਿੱਤਰ ਨਹੀਂ ਆ, ਤੁਹਾਡੀਆਂ ਅੱਖਾਂ ਪਵਿੱਤਰ ਨਹੀਂ ਆ, ਤੁਹਾਡਾ ਵਿਵਹਾਰ ਪਵਿੱਤਰ ਨਹੀਂ ਆ, ਤਾਂ ਸਮਝ ਜਾਓ ਫਿਰ ਤੁਸੀਂ ਦੁਸ਼ਟ ਆਤਮਾ ਦੇ ਨਾਲ ਜਕੜੇ ਹੋਏ ਹੋ ਅਤੇ ਤੁਸੀਂ ਦੁਸ਼ਟ ਆਤਮਾ ਦੇ ਅਧੀਨ ਹੋ। ਹੋ ਸਮਝ ਗਏ ਹੋ ਭੈਣੋ ਅਤੇ ਭਰਾਵੋ? ਕਿਵੇਂ ਪਤਾ ਚੱਲੇਗਾ ਕਿ ਤੁਸੀਂ ਦੁਸ਼ਟ ਆਤਮਾ ਦੁਆਰਾ ਚਲਾਏ ਜਾ ਰਹੇ ਹੋ ਜਾਂ ਦੁਸ਼ਟ ਆਤਮਾ ਨਾਲ ਭਰੇ ਹੋ ਜਾਂ ਫਿਰ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਚੱਲ ਰਹੇ ਹੋ? ਤੁਸੀਂ ਕਿਵੇਂ ਪਤਾ ਕਰੋਗੇ? ਜੇ ਪਵਿੱਤਰ ਜੀਵਨ ਜੀ ਰਹੇ ਹੋ ਤਾਂ ਪਵਿੱਤਰ ਆਤਮਾ ਦੀ ਅਗਵਾਈ ਨਾਲ ਚੱਲ ਰਹੇ ਹੋ। ਜੇ ਤੁਸੀਂ ਗੰਦਾ ਜੀਵਨ ਜੀ ਰਹੇ ਹੋ ਤਾਂ ਫਿਰ ਤੁਸੀਂ ਦੁਸ਼ਟ ਆਤਮਾ ਦੇ ਦੁਆਰਾ ਚਲਾਏ ਜਾ ਰਹੇ ਹੋ। ਜੋ ਦੁਸ਼ਟ ਆਤਮਾ ਦੇ ਦੁਆਰਾ ਚਲਾਏ ਜਾਂਦੇ ਆ, ਉਹ ਭੈੜੇ ਕੰਮਾਂ ਨੂੰ ਕਰਦੇ ਆ ਅਤੇ ਜੋ ਲੋਕ ਬੁਰੇ ਕੰਮਾਂ ਨੂੰ ਕਰਦੇ ਆ, ਉਹ ਖੁਸ਼ੀ ਅਤੇ ਆਨੰਦ ਨੂੰ ਗਵਾ ਕੇ ਜੀਂਦੇ ਆ। ਇੱਕ ਮਾਂ ਆਪਣੇ ਬੇਟੇ ਨੂੰ ਲੈ ਕੇ ਆਈ। ਉਹਦੀ ਦਾੜ੍ਹੀ ਵਧੀ ਹੋਈ ਸੀ ਅਤੇ ਉਹਦੇ ਵਾਲ ਵੀ ਬਹੁਤ ਵੱਡੇ ਸੀ ਅਤੇ ਉਹ ਬਹੁਤ ਹੀ ਮੋਟਾ ਸੀ। ਵੇਖਣ 'ਚ ਬੜਾ ਉਹ ਤਕਲੀਫ 'ਚ ਲੱਗਦਾ ਸੀ, ਲੇਕਿਨ ਉਹ ਮਾਂ ਬਹੁਤ ਹੀ ਤੰਦਰੁਸਤ ਤੇ ਵਧੀਆ ਦਿਖਾਈ ਦੇ ਰਹੀ ਸੀ। ਇਸ ਤਰ੍ਹਾਂ ਤੰਦਰੁਸਤ ਰਹਿਣ ਵਾਲੀ ਮਾਂ ਦਾ ਪੁੱਤਰ ਇਹ ਕਿਵੇਂ ਹੋ ਗਿਆ? ਇੱਕ ਸਮੇਂ ਇਹ ਵੀ ਬਹੁਤ ਹੀ ਤੰਦਰੁਸਤ ਸੀ, ਪਰ ਇਹ ਹੋਣ ਦਾ ਕਾਰਨ ਕੀ ਆ? ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਦੇ ਸਮੇਂ ਇਹ ਲੜਕੀ ਦੇ ਚੱਕਰ 'ਚ ਪੈ ਗਿਆ। ਲੜਕੀ ਦੇ ਪਿਆਰ 'ਚ ਪੈ ਕੇ ਪੜ੍ਹਾਈ ਲਿਖਾਈ ਛੱਡ ਦਿੱਤੀ। ਇਸ ਨੇ ਸੋਚਿਆ ਕਿ ਇਹ ਲੜਕੀ ਹੀ ਮੇਰਾ ਸਭ ਕੁਝ ਹੈ, ਇਹਦੇ ਨਾਲ ਘੁੰਮਣ 'ਚ, ਮੌਜ ਮਸਤੀਆਂ ਕਰਨ ਦੇ ਵਿੱਚ ਜੋ ਆਨੰਦ ਆ ਉਹ ਪਾਉਣ ਦੀ ਕੋਸ਼ਿਸ਼ ਕੀਤੀ। ਫਿਰ ਕੀ ਹੋਇਆ? ਇੱਕ ਸਮਾਂ ਆ ਹੀ ਗਿਆ, ਉਹ ਲੜਕੀ ਨੂੰ ਇਹ ਤੋਂ ਵਧੀਆ ਲੜਕਾ ਮਿਲ ਗਿਆ, ਇਸ ਨੂੰ ਛੱਡ ਦਿੱਤਾ, ਪਾਗਲ ਹੋ ਗਿਆ। ਇਕਲੌਤਾ ਲੜਕਾ ਸੀ। ਉਹ ਮਾਂ ਆ ਕੇ ਕਹਿੰਦੀ, ਪਾਸਟਰ ਜੀ, ਵੇਖੋ ਮੇਰਾ ਬੇਟਾ ਕਿਸ ਤਰ੍ਹਾਂ ਦਾ ਹੋ ਗਿਆ ਹੈ। ਕਿੰਨੇ ਵਧੀਆ ਤਰੀਕੇ ਨਾਲ ਰਹਿੰਦਾ ਸੀ, ਪੜ੍ਹਦਾ ਸੀ, ਪਰ ਲੜਕੀ ਦੇ ਚੱਕਰ 'ਚ ਪੈ ਕੇ ਉਹਦੇ ਨਾਲ ਘੁੰਮ ਕੇ, ਅਤੇ ਹੁਣ ਉਹ ਲੜਕੀ ਇਹਨੂੰ ਛੱਡ ਕੇ ਗਈ ਤੇ ਇਹ ਪਾਗਲ ਹੋ ਗਿਆ ਹੈ। ਪਿਆਰ ਮਨੁੱਖ ਨੂੰ ਪਾਗਲ ਕਰ ਦਿੰਦਾ ਹੈ। ਅੱਜ ਕੋਈ ਹੈ ਸਾਡੇ ਵਿਚਕਾਰ ਜੋ ਪਿਆਰ ਦੇ ਚੱਕਰ 'ਚ ਪਿਆ ਹੋਵੇ, ਪਿਆਰ ਦੇ ਵਿੱਚ ਜੋ ਫਸਿਆ ਹੋਵੇ, ਪਿਆਰ ਦੀ ਆੜ 'ਚ ਭੈੜੇ ਗੰਦੇ ਕੰਮਾਂ ਨੂੰ ਕਰਨ ਵਾਲੇ। ਉਹ ਖੁਸ਼ੀ ਅਤੇ ਆਨੰਦ ਥੋੜੇ ਸਮੇਂ ਦਾ ਹੈ, ਉਸ ਤੋਂ ਬਾਅਦ ਦੁੱਖ ਹੀ ਦੁੱਖ ਆ। ਕੁਝ ਲੋਕ ਪਿਆਰ ਦੇ ਚੱਕਰ 'ਚ ਪੈ ਕੇ ਖੁਸ਼ੀ ਅਤੇ ਆਨੰਦ ਦੇ ਲਈ ਆਪਣੇ ਸਮੇਂ ਨੂੰ ਬਰਬਾਦ ਕਰ ਰਹੇ ਆ, ਚਰਿੱਤਰ ਨੂੰ ਬਰਬਾਦ ਕਰ ਰਹੇ ਆ, ਜ਼ਿੰਦਗੀ ਬਰਬਾਦ ਕਰ ਰਹੇ ਆ, ਮਾਂ-ਬਾਪ ਦੀ ਇੱਜ਼ਤ ਨੂੰ ਮਿੱਟੀ 'ਚ ਮਿਲਾ ਰਹੇ ਆ, ਆਪਣੇ ਭਵਿੱਖ ਨੂੰ ਹੀ ਨਾਸ਼ ਕਰ ਰਹੇ ਆ। ਅੱਜ ਹੈ ਐਸੇ ਇੱਥੇ। ਪਹਿਲਾਂ ਬਹੁਤ ਵਧੀਆ ਪੜ੍ਹਦੀ ਸੀ, ਬਹੁਤ ਅੱਛੇ ਨੰਬਰ ਲੈ ਕੇ ਆਉਂਦੀ ਸੀ, ਸਭ ਤੋਂ ਅੱਗੇ ਆਉਂਦੀ ਸੀ, ਲੇਕਿਨ ਹੁਣ ਤਾਂ ਇਹ ਸਾਡੀ ਗੱਲ ਸੁਣਦੀ ਹੀ ਨਹੀਂ। ਵਜ੍ਹਾ ਲੜਕੇ ਦੇ ਚੱਕਰ 'ਚ ਪੈ ਗਈ, ਫੋਨ ਤੇ ਲੱਗੀ ਰਹਿੰਦੀ ਆ, ਕਿਤਾਬ ਨਹੀਂ ਖੋਲ੍ਹਦੀ, ਪੜ੍ਹਦੀ ਨਹੀਂ ਆ। ਸਾਡੀ ਲੜਕੀ ਨੇ ਡਾਕਟਰ ਬਣਨ ਦਾ ਸੁਪਨਾ ਵੇਖਿਆ ਹੈ। ਅਸੀਂ ਸੋਚਿਆ ਸੀ ਕਿ ਇਹ ਸਾਡੀ ਗੱਲ ਮੰਨ ਕੇ ਅੱਗੇ ਜਾਏਗੀ, ਪਰ ਇਹ ਤਾਂ ਹੁਣ ਸਾਡੀ ਵੀ ਕੋਈ ਗੱਲ ਨਹੀਂ ਸੁਣਦੀ। ਕਦੋਂ ਆਏਗੀ ਨਹੀਂ ਦੱਸਦੀ, ਕਈ ਵਾਰ ਉਹ ਘਰ ਵੀ ਨਹੀਂ ਆਉਂਦੀ। ਕੀ ਗੱਲ ਆ ਘਰ ਨਹੀਂ ਆਈ ਪੁੱਛਣ ਤੇ ਸਾਨੂੰ ਡਰਾਉਂਦੀ ਆ, ਕਹਿੰਦੀ ਆ ਆਤਮ ਹੱਤਿਆ ਕਰ ਲਵਾਂਗੀ, ਸਾਨੂੰ ਕੁਝ ਸਮਝ ਨਹੀਂ ਆ ਰਿਹਾ, ਸਾਨੂੰ ਨਰਕ ਦਿਖਾ ਰਹੀ ਆ। ਇਹਦਾ ਕਾਰਨ ਆ ਉਹ ਪਿਆਰ ਦੇ ਚੱਕਰ 'ਚ ਪੈ ਕੇ, ਉਸ ਬੰਧਨ 'ਚ ਪੈ ਕੇ, ਉਸ ਪਾਪ ਮੈਂ ਕੰਮਾਂ ਦੇ ਵਿੱਚ ਪੈ ਕੇ ਹੁਣ ਸੁਣਦੀ ਨਹੀਂ ਆ। ਜਵਾਨੀ ਬਰਬਾਦ ਕਰਨ ਵਾਲੇ ਕਈ ਲੋਕ ਆ, ਪਤੀ ਆ ਪਰ ਗਲਤ ਰਿਸ਼ਤੇ ਆ। ਪਤੀ ਨੌਕਰੀ ਤੇ ਗਿਆ, ਜਿਹਦੇ ਨਾਲ ਗਲਤ ਰਿਸ਼ਤਾ ਹੈ ਉਹ ਘਰ ਆ ਜਾਂਦਾ ਹੈ। ਪਤੀ ਜਦ ਕੁਝ ਭੁੱਲ ਗਿਆ ਸੀ ਤਾਂ ਵਾਪਸ ਆਇਆ, ਉਸਨੇ ਆ ਕੇ ਦਰਵਾਜ਼ਾ ਖਟਖਟਾਇਆ, ਜਿਹਦੇ ਨਾਲ ਗਲਤ ਰਿਸ਼ਤਾ ਸੀ ਉਹ ਅੰਦਰ ਹੈ। ਇਹ ਸਭ ਬਾਹਰ ਪਤਾ ਚੱਲ ਜਾਏਗਾ ਸੋਚ ਕੇ ਕੀ ਕਰਨਾ ਹੈ ਉਸ ਨੂੰ ਸਮਝ ਨਹੀਂ ਆ ਰਿਹਾ। ਜੇ ਪਤੀ ਨੂੰ ਪਤਾ ਚੱਲ ਗਿਆ ਤਾਂ ਉਹ ਮਾਰ ਦੇਵੇਗਾ। ਜਿਹਦੇ ਨਾਲ ਗਲਤ ਰਿਸ਼ਤਾ ਸੀ ਉਹ ਵਿਅਕਤੀ ਉਹ ਵਿਅਕਤੀ ਚੌਥੀ ਮੰਜ਼ਲ ਤੋਂ ਥੱਲੇ ਉਤਰਨ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਜਦ ਉਸਨੇ ਸੋਚਿਆ ਕਿ ਥੱਲੇ ਜਾਣਾ ਹੈ ਤਾਂ ਉੱਥੇ ਇੱਕ ਲੰਬੀ ਪਾਈਪ ਸੀ, ਉਹ ਫੜ ਕੇ ਥੱਲੇ ਆਇਆ ਅਤੇ ਡਿੱਗ ਗਿਆ, ਹੱਡੀ ਟੁੱਟ ਗਈ, ਹਿੱਲ ਵੀ ਨਹੀਂ ਸਕਿਆ। ਸਾਰੀ ਹੀ ਉਮਰ ਬਿਸਤਰੇ ਦੇ ਉੱਪਰ ਓਹੋ ਪੈ ਗਿਆ। ਐਸੇ ਹਾਲਾਤ ਆਪਣੀ ਹੱਥੀਂ ਨੁਕਸਾਨ ਕਰ ਲਿਆ। ਅਤੇ ਇੱਕ ਤਾਂ ਲੜਕੀ ਦੇ ਪਿਆਰ 'ਚ ਪੈ ਕੇ ਇੱਕ ਸਮੇਂ ਬਹੁਤ ਵਧੀਆ ਪੜ੍ਹਾਈ ਕਰਦਾ ਸੀ ਅਤੇ ਹੁਣ ਉਹ ਪਾਗਲ ਹੋ ਗਿਆ ਹੈ। ਅਤੇ ਇੱਕ ਨੇ ਗਲਤ ਰਿਸ਼ਤਾ ਜੋੜ ਕੇ ਅਤੇ ਆਖਰ 'ਚ ਉਹਦੀਆਂ ਹੱਡੀਆਂ ਟੁੱਟ ਗਈਆਂ ਅਤੇ ਹੱਥ ਪੈਰ ਵੀ ਟੁੱਟ ਗਏ ਅਤੇ ਹੁਣ ਉਹਦਾ ਕੋਈ ਵੀ ਇਲਾਜ ਨਹੀਂ ਹੋ ਪਾ ਰਿਹਾ। ਸਾਰੀ ਜ਼ਿੰਦਗੀ ਨਾ ਤਾਂ ਚੱਲੇਗਾ ਨਾ ਉੱਠ ਪਾਏਗਾ, ਬਿਸਤਰ ਤੇ ਪਿਆ ਰਹੇਗਾ। ਅੱਜ ਇਨਸਾਨ ਸੋਚਦਾ ਪਾਪ ਦੇ ਵਿੱਚ ਆਨੰਦ ਆ, ਇਹ ਸੋਚ ਕੇ ਉਹ ਪਾਪ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਬਾਈਬਲ ਦੱਸਦੀ ਆ ਉਹ ਪਾਪ ਜੋ ਆਨੰਦ ਦਿੰਦਾ ਹੈ ਉਹ ਆਨੰਦ ਕੁਝ ਹੀ ਸਮੇਂ ਦਾ ਹੁੰਦਾ ਹੈ। ਕੁਝ ਲੋਕ ਸੋਚਦੇ ਆ ਸੁੰਦਰ ਹੋਣ ਤੇ ਆਨੰਦਿਤ ਰਹਿ ਸਕਦੇ ਆ ਸੋਚ ਕੇ। ਕਈ ਲੋਕ ਸੋਹਣੇ ਹੋਣ ਦੇ ਲਈ ਯਤਨ ਕਰਦੇ ਆ। ਪਿਛਲੇ ਦਸ ਸਾਲਾਂ ਵਿੱਚ ਲਗਭਗ ਤੇਰਾਂ ਲੋਕ ਹੀਰੋ ਹੋ ਸਕਦਾ, ਹੀਰੋਇਨ ਹੋ ਸਕਦੀ ਆ। ਬਹੁਤ ਹੀ ਸੁੰਦਰ ਹੀਰੋ ਅਤੇ ਹੀਰੋਇਨ ਆਤਮ ਹੱਤਿਆ ਕਰ ਗਏ। ਉਹ ਸੋਹਣੇ ਆ ਨਾ, ਬਹੁਤ ਵਧੀਆ ਹੈ ਨਾ, ਪਰ ਫਿਰ ਉਹਨਾਂ ਨੇ ਆਤਮ ਹੱਤਿਆ ਕਿਉਂ ਕੀਤੀ ਆ? ਫਿਰ ਇਹਦੀ ਵਜ੍ਹਾ ਕਿਉਂ ਹੋ ਗਈ? ਅਧਿਕਾਰ ਦੇ ਲਈ ਕਈ ਲੋਕ ਦੌੜ ਲਾ ਰਹੇ ਆ। ਅਧਿਕਾਰ ਹੋਣ ਤੇ, ਅਹੁਦਾ ਹੋਣ ਤੇ ਖੁਸ਼ ਰਹਿ ਸਕਦੇ ਆ। ਇਸ ਤਰ੍ਹਾਂ ਕਈ ਲੋਕ ਉਸ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਤੁਸੀਂ ਜਾਣਦੇ ਹੋ, ਜਰਮਨੀ ਦਾ ਇੱਕ ਸ਼ਾਸਕ ਸੀ ਹਿਟਲਰ। ਉਸਨੇ ਅਧਿਕਾਰ ਪਾ ਲਿਆ, ਅਹੁਦਾ ਪਾ ਲਿਆ, ਸਭ ਕੁਝ ਉਸਨੇ ਪਾ ਲਿਆ, ਪਰ ਆਖਰ ਦੇ ਵਿੱਚ ਕੀ ਹੋਇਆ? ਮਰ ਗਿਆ। ਜੇ ਅਧਿਕਾਰ ਅਤੇ ਅਹੁਦਾ ਆਨੰਦ ਦਿੰਦਾ ਹੈ ਤਾਂ ਫਿਰ ਹਿਟਲਰ ਨੇ ਆਪਣੇ ਆਪ 'ਚ ਆਤਮ ਹੱਤਿਆ ਕਿਉਂ ਕੀਤੀ? ਜੇ ਸੋਹਣਾਪਨ ਹੀ ਖੁਸ਼ੀ ਦਿੰਦਾ ਹੈ ਤਾਂ ਫਿਰ ਅੱਜ ਕਈ ਲੋਕ ਜੋ ਸੋਹਣੇ ਆ, ਸੈਲੀਬ੍ਰਿਟੀਜ਼ ਕਿਉਂ ਮਰ ਰਹੇ ਆ? ਧਨ ਦੌਲਤ ਹੀ ਆਨੰਦ ਦਿੰਦੇ ਆ, ਜੇ ਇਸ ਤਰ੍ਹਾਂ ਸੋਚਦੇ ਹੈ ਤਾਂ। ਫਰਵਰੀ ਦੋ ਤਾਰੀਖ ਨੂੰ ਅਮਰੀਕਾ 'ਚ ਰਹਿਣ ਵਾਲਾ ਥੋਮਸ ਲੀ ਨਾਮ ਦਾ ਇੱਕ ਕਰੋੜਾਂ ਦੀ ਸੰਪਤੀ ਦੇ ਇੱਕ ਮਾਲਕ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ। ਜਿਹਦੇ ਕੋਲ ਕਰੋੜਾਂ ਦੀ ਜਾਇਦਾਦ ਸੀ, ਉਸਨੇ ਆਤਮ ਹੱਤਿਆ ਕਿਉਂ ਕੀਤੀ? ਧਨ ਦੌਲਤ ਹੈ ਨਾ, ਫਿਰ ਆਤਮ ਹੱਤਿਆ ਕਿਉਂ ਕੀਤੀ? ਕਈ ਲੋਕ ਸੋਚਦੇ ਆ ਧਨ ਦੌਲਤ ਹੋਣ ਤੇ ਖੁਸ਼ੀ ਨਾਲ ਜੀ ਸਕਦੇ ਆ ਅਤੇ ਆਨੰਦ ਦੇ ਨਾਲ ਜ਼ਿੰਦਗੀ ਜੀ ਸਕਦੇ ਆ, ਸੋਹਣਾਪਨ ਹੋਣ ਤੇ ਆਨੰਦ ਨਾਲ ਜੀ ਸਕਦੇ ਆ, ਜਾਂ ਫਿਰ ਥੋੜੇ ਸਮੇਂ ਦੇ ਪਾਪ ਦੇ ਵਿੱਚ ਆਨੰਦ ਕਰਨ ਤੇ ਸੋਚਦੇ ਆ ਇਹ ਤੋਂ ਆਨੰਦ ਮਿਲੇਗਾ, ਪਰ ਇਹ ਸੱਚ ਨਹੀਂ ਆ। ਬਰਫੀਲੇ ਪਹਾੜਾਂ 'ਚ ਰਹਿਣ ਵਾਲੇ ਭਾਲੂਆਂ ਨੂੰ ਅਜੀਬ ਤਰੀਕੇ ਨਾਲ ਫੜਦੇ ਆ। ਕਿਵੇਂ ਫੜਦੇ ਆ ਜਾਣਦੇ ਹੋ? ਇੱਕ ਚਾਕੂ ਲੈ ਲੈਂਦੇ ਆ, ਉਸ ਚਾਕੂ ਦੇ ਉੱਪਰ ਨਸ਼ੀਲੀ ਚੀਜ਼ ਲਾ ਦਿੰਦੇ ਆ ਅਤੇ ਚਾਕੂ ਨੂੰ ਖੂਨ 'ਚ ਡੁਬੋਂਦੇ ਆ। ਸਕਰੀਨ 'ਚ ਦਿਖਾ ਰਹੇ ਆ। ਫਿਰ ਤੋਂ ਖੂਨ 'ਚ ਡੁਬੋਂਦੇ ਆ, ਫਿਰ ਸੁਕਾਉਂਦੇ ਆ। ਇਸ ਤਰ੍ਹਾਂ ਖੂਨ ਦੀ ਲੇਅਰਸ ਚਾਕੂ ਤੇ ਬਣ ਜਾਂਦੀ ਆ। ਇਸੇ ਤਰ੍ਹਾਂ ਉਹ ਫਿਰ ਚਾਕੂ ਦੇ ਉੱਪਰ ਨਸ਼ੇ ਦੀ ਦਵਾਈ ਲਾਉਂਦੇ ਆ। ਨਸ਼ੇ ਦੀ ਦਵਾਈ, ਇਸ ਤਰ੍ਹਾਂ ਨਸ਼ੇ ਦੀ ਦਵਾਈ ਨੂੰ ਖੂਨ ਤੇ ਲਾ ਕੇ ਉਸ ਚਾਕੂ ਨੂੰ ਉਸ ਖੂਨ 'ਚ ਡੁਬੋ ਕੇ ਧੁੱਪ ਵਿੱਚ ਸੁਕਾ ਦਿੰਦੇ ਆ ਅਤੇ ਉਸ ਤੋਂ ਬਾਅਦ ਚਾਕੂ ਦਾ ਕੀ ਕਰਦੇ ਆ? ਬਰਫ਼ ਦੇ ਪਹਾੜੀ ਇਲਾਕਿਆਂ 'ਚ ਦੱਬ ਦਿੰਦੇ ਆ। ਅਤੇ ਜਦ ਉਹ ਚਾਕੂ ਨੂੰ ਬਰਫ਼ ਦੇ ਅੰਦਰ ਦੱਬ ਦਿੰਦੇ ਆ ਤਾਂ ਫਿਰ ਭਾਲੂ ਕੀ ਕਰਦਾ ਹੈ? ਭਾਲੂ ਉਸ ਲਾਲ ਰੰਗ ਦੇ ਚਾਕੂ ਨੂੰ ਵੇਖ ਕੇ, ਜਦ ਉਹ ਚਾਕੂ ਨੂੰ ਵੇਖਦਾ ਹੈ, ਜਾ ਕੇ ਚਾਕੂ ਨੂੰ ਚੱਟਦਾ ਹੈ ਅਤੇ ਜਦੋਂ ਚੱਟੇਗਾ ਤਾਂ ਉਸ ਨੂੰ ਕਿਹੜੀ ਸਮੈਲ ਆਏਗੀ ਦੱਸੋ? ਖੂਨ ਦੀ ਸਮੈਲ। ਖੂਨ ਦੀ ਸਮੈਲ ਆਉਂਦੀ ਹੈ, ਇਸ ਲਈ ਉਸ ਚਾਕੂ ਨੂੰ ਚੱਟਦਾ ਹੈ। ਚੱਟਣ ਤੇ ਉਹ ਭਾਲੂ ਕੀ ਕਰਦਾ ਹੈ? ਉਸ ਟੇਸਟ ਨੂੰ ਪਾ ਕੇ ਕੀ ਕਰਦਾ ਹੈ ਜਾਣਦੇ ਹੋ? ਉਸ ਖੂਨ ਨੂੰ।
ਚੱਟਣਾ ਹੈ ਸੋਚ ਕੇ ਫਿਰ ਤੋਂ ਚੱਟਦਾ ਹੈ, ਫਿਰ ਤੋਂ ਚੱਟਦਾ ਹੈ, ਫਿਰ ਤੋਂ ਚੱਟਦਾ ਹੈ। ਪਰ ਸੋਚੋ, ਜਿਸ ਨੇ ਉਹਦੇ ਤੇ ਖੂਨ ਲਾਇਆ ਹੈ, ਉਸ ਨੇ ਉਹਦੇ ਤੇ ਨਸ਼ੀਲਾ ਪਦਾਰਥ ਵੀ ਲਾਇਆ ਹੈ। ਯਾਦ ਰੱਖੋ, ਉਹ ਭਾਲੂ ਜਦੋਂ ਉਸ ਚਾਕੂ ਨੂੰ ਚੱਟਦਾ ਹੈ ਤਾਂ ਉਸ ਨੂੰ ਪਤਾ ਵੀ ਨਹੀਂ ਚੱਲਦਾ, ਉਹਦੀ ਜੀਭ ਵੱਢੀ ਜਾਂਦੀ ਆ। ਜੀਭ ਦੇ ਵੱਢੇ ਜਾਣ ਤੇ ਉਹਦੀ ਜੀਭ ਦੇ ਵਿੱਚੋਂ ਕੀ ਨਿਕਲੇਗਾ ਦੱਸੋ? ਖੂਨ ਨਿਕਲੇਗਾ। ਪਰ ਉਹਦੇ ਤੇ ਨਸ਼ੇ ਦੀ ਚੀਜ਼ ਲਾਈ ਆ, ਪਰ ਉਸ ਨਸ਼ੇ ਦੀ ਚੀਜ਼ ਦੇ ਲਾਉਣ ਦੇ ਕਾਰਨ ਉਹ ਜੀਭ, ਅਜੀਬ ਗੱਲ ਕੀ ਆ, ਉਸ ਚਾਕੂ ਨੂੰ ਚੱਟਣ ਤੇ ਉਹਦੇ ਚੋਂ ਖੂਨ ਨਿਕਲਦਾ ਰਹਿੰਦਾ ਹੈ। ਉਹ ਸੋਚਦਾ ਹੈ ਕਿ ਚਾਕੂ ਦੇ ਵਿੱਚੋਂ ਖੂਨ ਨਿਕਲ ਕੇ ਆ ਰਿਹਾ ਹੈ। ਉਹ ਹੋਰ ਵੀ ਚੱਟਦਾ ਚੱਟਦਾ ਰਹਿੰਦਾ ਹੈ। ਅਸਲ ਦੇ ਵਿੱਚ ਉਹ ਖੂਨ ਕਿੱਥੋਂ ਨਿਕਲ ਰਿਹਾ ਸੀ? ਉਹ ਚਾਕੂ ਦੇ ਵਿੱਚੋਂ ਨਹੀਂ, ਇਹਦੀ ਜੀਭ ਤੋਂ ਨਿਕਲ ਰਿਹਾ ਸੀ। ਇਸ ਗੱਲ ਨੂੰ ਨਾ ਸਮਝ ਕੇ ਉਹ ਭਾਲੂ ਕੀ ਕਰਦਾ ਹੈ ਜਾਣਦੇ ਹੋ? ਆਪਣੀ ਜੀਭ ਦੇ ਟੋਟੇ-ਟੋਟੇ ਕਰ ਲੈਂਦਾ ਹੈ। ਆਖਰ 'ਚ ਜਦੋਂ ਨਸ਼ਾ ਉਹਦੇ ਪੂਰੇ ਸਰੀਰ 'ਚ ਫੈਲ ਜਾਂਦਾ ਹੈ, ਉਹ ਡਿੱਗ ਕੇ ਢੇਰ ਹੋ ਜਾਂਦਾ ਹੈ। ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ, ਸ਼ੈਤਾਨ ਬਹੁਤ ਹੀ ਚਲਾਕ ਹੈ। ਤੁਹਾਡੇ ਜੀਵਨ ਨੂੰ ਨਾਸ਼ ਕਰਨ ਦੇ ਲਈ ਕੋਈ ਨਾ ਕੋਈ ਚੀਜ਼ ਤੁਹਾਡੇ ਸਾਹਮਣੇ ਲਿਆਉਂਦਾ ਹੈ। ਲਾਲ ਜਿਹਾ ਚਾਕੂ ਵਿਖਣ ਤੇ ਉਹ ਸੋਚਦਾ ਹੈ ਕਿ ਇਹ ਖੂਨ ਹੈ ਅਤੇ ਜਲਦੀ ਨਾਲ ਉਸ ਖੂਨ ਦੇ ਕੋਲ ਆ ਕੇ ਚੱਟਦਾ ਹੈ। ਟੇਸਟ ਵੀ ਖੂਨ ਵਰਗਾ ਹੈ। ਆਹਾ, ਸੋਚਦਾ ਹੈ ਕਿ ਮੈਨੂੰ ਖੂਨ ਮਿਲ ਗਿਆ। ਉਸ ਟੇਸਟ ਨੂੰ ਉਹ ਸੋਚਦਾ ਮੈਂ ਚੱਟ ਰਿਹਾ ਹਾਂ ਅਤੇ ਇਸ ਤਰ੍ਹਾਂ ਉਹ ਆਪਣੀ ਜਾਨ ਨੂੰ ਗਵਾ ਗਿਆ। ਅੱਜ ਸੋਚਦਾ ਹੈ ਹਰ ਵਿਅਕਤੀ, ਹਰ ਇੱਕ ਇਨਸਾਨ ਇਹ ਨਹੀਂ ਸੋਚਦਾ ਹੈ ਕਿ ਉਹ ਆਪਣੇ ਹੀ ਜੀਵਨ ਨੂੰ ਆਪਣੇ ਹੱਥੀਂ ਬਰਬਾਦ ਕਰ ਰਿਹਾ ਹੈ, ਆਪਣੀ ਜ਼ਿੰਦਗੀ ਨੂੰ ਹੀ ਬਰਬਾਦ ਕਰ ਲੈਂਦਾ ਹੈ। ਸ਼ਰਾਬੀ ਜਦ ਸ਼ਰਾਬ ਪੀਂਦਾ ਹੈ, ਥੋੜੀ ਦੇਰ ਬਾਅਦ ਉਹ ਨਸ਼ੇ ਵਿੱਚ ਟੁੰਨ ਹੋ ਜਾਂਦਾ ਹੈ। ਲੇਕਿਨ ਪੀਣ ਤੋਂ ਬਾਅਦ ਕੀ ਹੁੰਦਾ ਹੈ? ਲੀਵਰ ਖਰਾਬ ਹੋ ਜਾਂਦਾ ਹੈ, ਫੇਫੜੇ ਖਰਾਬ ਹੋ ਜਾਂਦੇ ਆ। ਪਿਆਰਿਓ, ਇੱਕ ਵਾਰ ਇੱਕ ਭੈਣ ਆਪਣੇ ਪਤੀ ਨੂੰ ਲੈ ਕੇ ਆਈ। ਉਹਦਾ ਸਰੀਰ ਬੜਾ ਸੁੱਜਿਆ ਹੋਇਆ ਸੀ, ਫੁੱਲਿਆ ਹੋਇਆ ਸੀ, ਮੂੰਹ ਤੋਂ ਕੋਈ ਸ਼ਬਦ ਨਹੀਂ ਨਿਕਲ ਰਿਹਾ ਸੀ। ਮੈਂ ਪੁੱਛਿਆ, ਭੈਣ ਕੀ ਹੋਇਆ? ਕਹਿੰਦੀ ਗਲੇ ਦਾ ਕੈਂਸਰ ਆ, ਮੂੰਹ ਸਾਰਾ ਖਰਾਬ ਹੋ ਗਿਆ। ਦੂਸਰਾ, ਕਿਡਨੀਜ਼ ਖਰਾਬ ਹੋ ਗਈ ਆ। ਸਰੀਰ ਦੇ ਵਿੱਚ ਜੋ ਵਿਅਰਥ ਪਾਣੀ ਆ, ਉਹ ਸਰੀਰ ਤੋਂ ਬਾਹਰ ਨਹੀਂ ਨਿਕਲਦਾ, ਅੰਦਰ ਹੀ ਫੈਲ ਗਿਆ ਹੈ। ਉਹ ਬਹੁਤ ਹੀ ਸੁੱਜ ਗਿਆ ਸੀ, ਫੁੱਲ ਗਿਆ ਸੀ ਅਤੇ ਮੂੰਹ ਤੋਂ ਕੋਈ ਸ਼ਬਦ ਨਹੀਂ ਨਿਕਲ ਰਿਹਾ ਸੀ। ਥੋੜੀ ਦੇਰ ਦੇ ਆਨੰਦ ਲਈ ਪੀਤੀ ਸੀ। ਥੋੜੀ ਦੇਰ ਦੇ ਆਨੰਦ ਨੇ ਹੀ ਪਰਿਵਾਰ ਨੂੰ ਡੋਬ ਦਿੱਤਾ, ਘਰ ਦੇ ਲੋਕਾਂ ਨੂੰ ਨਰਕ ਵਿਖਾਇਆ ਅਤੇ ਆਪਣੀ ਪਤਨੀ ਨੂੰ ਬੇਸਹਾਰਾ ਕਰਕੇ ਦੁੱਖ ਦਿੱਤਾ। ਕਿੱਥੋਂ ਜਾ ਕੇ ਉਹ ਪੈਸੇ ਲੈ ਕੇ ਆਏਗੀ ਇਹਦੀ ਦਵਾਈ ਦੇ ਲਈ, ਇਲਾਜ ਦੇ ਖਰਚੇ ਦੇ ਲਈ?
ਥੋੜ੍ਹੀ ਦੇਰ ਦੇ ਆਨੰਦ ਤੋਂ ਪੀਣ ਦੇ ਲਈ ਸ਼ਰਾਬ ਨੇ ਉਹਦੇ ਜੀਵਨ ਨੂੰ ਨਾਸ਼ ਕਰ ਦਿੱਤਾ। ਥੋੜ੍ਹੀ ਦੇਰ ਆਨੰਦ ਮਾਣਨ ਦੇ ਲਈ ਗਲਤ ਰਿਸ਼ਤੇ ਜੋੜ ਕੇ ਪਾਪ ਕੀਤੇ, ਉਸ ਵਿਅਕਤੀ ਨੂੰ ਸਾਰੀ ਉਮਰ ਬਿਸਤਰ ਤੇ ਪਾ ਦਿੱਤਾ। ਉਸ ਨੇ ਸੋਚਿਆ ਉਸ ਲੜਕੀ ਨਾਲ ਘੁੰਮਣ ਤੇ ਆਨੰਦ ਮਿਲੇਗਾ ਅਤੇ ਫਿਰ ਕੀ ਹੋਇਆ? ਉਹ ਪਾਗਲ ਹੋ ਗਿਆ। ਥੋੜ੍ਹੀ ਦੇਰ ਖੂਨ ਨੂੰ ਚੱਟ ਸਕਦਾ ਹੈ, ਪੀ ਸਕਦਾ ਹੈ ਸੋਚ ਕੇ ਆਪਣੇ ਚਿੱਤ ਨੂੰ ਪਰਚਾਉਣ ਦੇ ਲਈ ਜਦ ਭਾਲੂ ਗਿਆ ਤਾਂ ਫਿਰ ਕੀ ਹੋਇਆ? ਆਪਣੀ ਜਾਨ ਹੀ ਗਵਾ ਲਈ। ਭੈਣੋ ਤੇ ਭਰਾਵੋ, ਇਸ ਗੱਲ ਤੇ ਗੌਰ ਕਰੋ, ਪਾਪ ਦੇ ਦੁਆਰਾ ਮਿਲਣ ਵਾਲਾ ਆਨੰਦ ਥੋੜ੍ਹੇ ਸਮੇਂ ਦਾ ਹੁੰਦਾ ਹੈ, ਉਹ ਥੋੜ੍ਹੀ ਦੇਰ ਦਾ ਹੈ, ਪਰ ਉਸ ਦੇ ਬਦਲੇ ਜੋ ਪ੍ਰਤੀਫਲ ਮਿਲਦਾ ਹੈ ਉਹ ਬਹੁਤ ਹੀ ਭਿਆਨਕ ਹੁੰਦਾ ਹੈ। ਇਸ ਗੱਲ ਨੂੰ ਤੁਸੀਂ ਯਾਦ ਰੱਖੋ। ਮੈਂ ਪੁੱਛਦਾ ਹਾਂ ਭੈਣੋ ਅਤੇ ਭਰਾਵੋ, ਕੀ ਪੈਸੇ 'ਚ ਆਨੰਦ ਆ? ਵੱਡੇ ਵੱਡੇ ਧਨਵਾਨ ਆਤਮ ਹੱਤਿਆ ਕਰ ਗਏ। ਕੀ ਸੋਹਣੇਪਨ 'ਚ ਆਨੰਦ ਹੈ? ਕਈ ਲੋਕਾਂ ਨੇ ਆਤਮ ਹੱਤਿਆ ਕਰ ਲਈ। ਅਧਿਕਾਰ 'ਚ ਕੀ ਆਨੰਦ ਹੈ? ਉੱਚੇ ਅਹੁਦਿਆਂ ਤੇ ਰਹਿਣ ਵਾਲੇ ਨੇ ਆਤਮ ਹੱਤਿਆ ਕਰ ਲਈ। ਕੀ ਗਲਤ ਰਿਸ਼ਤਿਆਂ ਦੇ ਵਿੱਚ ਕੋਈ ਆਨੰਦ ਹੈ? ਕਈ ਲੋਕਾਂ ਨਾਲ ਗਲਤ ਰਿਸ਼ਤੇ ਜੋੜ ਕੇ ਇਸ ਤਰ੍ਹਾਂ ਕਈ ਲੋਕ ਨਾਸ਼ ਹੋ ਚੁੱਕੇ ਆ। ਫਿਰ ਅਸਲੀ ਆਨੰਦ ਕਿੱਥੋਂ ਮਿਲੇਗਾ? ਜੇ ਇਹ ਸੋਚ ਰਹੇ ਹੋ ਤਾਂ ਤੁਸੀਂ ਜੋ ਸੋਚ ਰਹੇ ਹੋ ਉਸ ਪਾਪ ਦੇ ਬੰਧਨਾਂ ਵਿੱਚੋਂ ਜੇ ਬਾਹਰ ਨਿਕਲੋਗੇ, ਉਦੋਂ ਤੁਸੀਂ ਅਸਲੀ ਆਨੰਦ ਨੂੰ ਮਾਣ ਸਕੋਗੇ। ਇਸ ਤਰ੍ਹਾਂ ਬਾਈਬਲ ਦੱਸਦੀ ਆ। ਫਿਰ ਤੋਂ ਪੜ੍ਹ ਰਿਹਾ ਹਾਂ ਸੱਤਵਾਂ ਵਚਨ, ਕਿਉਂਕਿ ਬਹੁਤਿਆਂ ਵਿੱਚੋਂ ਦੁਸ਼ਟ ਆਤਮਾਵਾਂ ਵੱਡੇ ਸ਼ਬਦ ਨਾਲ ਚਿੱਲਾਉਂਦੇ ਹੋਏ ਨਿਕਲ ਗਈਆਂ। ਅੱਠਵਾਂ ਵਚਨ, ਉਸ ਨਗਰ 'ਚ ਵੱਡਾ ਆਨੰਦ ਆ ਗਿਆ। ਕਿਵੇਂ ਆ ਗਿਆ? ਜਦੋਂ ਦੁਸ਼ਟ ਆਤਮਾਵਾਂ ਉਹਨਾਂ ਦੇ ਵਿੱਚੋਂ ਨਿਕਲ ਗਈਆਂ ਤਾਂ ਵੱਡਾ ਆਨੰਦ ਆ ਗਿਆ, ਆਨੰਦ ਛਾ ਗਿਆ। ਤੁਹਾਡੇ ਵਿੱਚੋਂ ਕਿੰਨੇ ਆਨੰਦ ਨਾਲ ਜੀਣ ਦੀ ਕੋਸ਼ਿਸ਼ ਕਰ ਰਹੇ ਆ? ਆਪਣੇ ਹੱਥਾਂ ਨੂੰ ਵਿਖਾਓ। ਆਨੰਦ ਨਾਲ ਜੀਣ ਲਈ ਆਸ ਕਰਨ ਵਾਲੇ, ਰਾਈਟ? ਤਾਂ ਫਿਰ ਕੀ ਕਰਨਾ ਹੈ? ਆਪਣੇ ਅਪਵਿੱਤਰ ਕੰਮਾਂ ਨੂੰ ਤੁਸੀਂ ਪੂਰੇ ਤਰੀਕੇ ਦੇ ਨਾਲ ਛੱਡਣੇ ਆ। Who is the happiest man? ਇਹ ਸਵਾਲ ਪੁੱਛਣ ਤੇ ਕੌਣ ਜੀ ਸਕਦਾ ਹੈ? Holiest man is the happiest man. ਜਿਹੜੇ ਪਵਿੱਤਰ ਜ਼ਿੰਦਗੀ ਜੀਂਦੇ ਆ, ਜਿਨ੍ਹਾਂ ਨੇ ਪਾਪ ਤੇ ਜਿੱਤ ਪਾ ਲਈ ਆ, ਜੋ ਪਾਪਮਈ ਆਦਤਾਂ ਵਿੱਚੋਂ ਬਾਹਰ ਨਿਕਲ ਗਏ ਆ, ਉਹ ਆਨੰਦ ਨਾਲ ਜੀਂਦੇ ਆ। ਜ਼ਬੂਰ ਸਤਾਨਵੇਂ ਗਿਆਰ੍ਹਵਾਂ ਵਚਨ, ਧਰਮੀ ਦੇ ਲਈ ਚਾਨਣ ਅਤੇ ਸਿੱਧੇ ਮਨ ਵਾਲਿਆਂ ਦੇ ਲਈ ਆਨੰਦ ਬੀਜਿਆ ਗਿਆ ਹੈ। ਧਰਮੀਆਂ ਦੇ ਲਈ ਚਾਨਣ ਅਤੇ ਸਿੱਧੇ ਮਨ ਵਾਲਿਆਂ ਦੇ ਲਈ ਆਨੰਦ ਬੀਜਿਆ ਗਿਆ ਹੈ। ਜੋ ਸਿੱਧੇ ਮਨ ਦੇ ਨਾਲ ਜੀਂਦੇ ਆ, ਆਨੰਦ ਨਾਲ ਜੀਂਦੇ ਆ। ਬੱਤੀਵਾਂ ਵਚਨ, ਜ਼ਬੂਰ ਬੱਤੀ ਉਹਦਾ ਗਿਆਰ੍ਹਵਾਂ ਵਚਨ।
ਹੇ ਧਰਮੀਓ, ਯਹੋਵਾ ਦੇ ਕਾਰਨ ਆਨੰਦਿਤ ਅਤੇ ਮਗਨ ਹੋਵੋ। ਹੇ ਸਭ ਸਿੱਧੇ ਮਨ ਵਾਲਿਓ, ਆਨੰਦ ਨਾਲ ਜੈ ਜੈਕਾਰ ਕਰੋ। ਹੇ ਧਰਮੀਓ, ਆਨੰਦਿਤ ਰਹੋ। ਹੇ ਖਰੇ ਮਨ ਦੇ ਲੋਕੋ, ਆਨੰਦਿਤ ਰਹੋ। ਬਾਈਬਲ ਦੱਸਦੀ ਆ, ਧਰਮੀਆਂ ਦੇ ਲਈ ਚਾਨਣ ਅਤੇ ਖਰੇ ਮਨ ਵਾਲਿਆਂ ਦੇ ਲਈ ਆਨੰਦ। ਕੌਣ ਧਰਮੀ ਆ, ਕੌਣ ਖਰੇ ਆ? ਜੇ ਸਵਾਲ ਕਰਾਂਗੇ ਤਾਂ ਯੂਸਫ ਧਰਮੀ ਸੀ। ਉਹ ਆਪਣੀ ਨੌਕਰੀ ਕਰਨ ਵਾਲੀ ਜਗ੍ਹਾ ਤੇ ਪਾਪ ਕਰਨ ਦੇ ਲਈ ਉਹਦੀ ਮਾਲਕਿਨ ਨੇ ਜਦੋਂ ਪਾਪ ਕਰਨ ਦੇ ਲਈ ਫੁਸਲਾਇਆ ਤਾਂ ਉਹਨੂੰ ਵੇਖਣ ਵਾਲਾ ਕੋਈ ਨਹੀਂ ਸੀ, ਪੁੱਛਣ ਵਾਲਾ ਕੋਈ ਨਹੀਂ ਸੀ, ਸਵਾਲ ਕਰਨ ਵਾਲਾ ਕੋਈ ਨਹੀਂ ਸੀ, ਉਹਦਾ ਆਪਣਾ ਕੋਈ ਨਹੀਂ ਸੀ। ਉਹ ਵਿਦੇਸ਼ ਵਿੱਚ ਰਹਿੰਦਾ ਸੀ ਅਤੇ ਆਪਣੇ ਪਿਤਾ ਤੇ ਭਰਾਵਾਂ ਤੋਂ ਦੂਰ ਰਹਿੰਦਾ ਸੀ ਅਤੇ ਉਹਦੇ ਤੋਂ ਪੁੱਛਣ ਵਾਲਾ ਕੋਈ ਵੀ ਨਹੀਂ ਸੀ। ਅੱਜ ਸਾਡੇ ਵਿੱਚ ਕਈ ਲੋਕ ਜਿਨ੍ਹਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਆ, ਐਸੀ ਇੱਕ ਸੋਚ ਦੇ ਨਾਲ ਜੋ ਵੀ ਕਰਾਂਗੇ ਚੱਲ ਜਾਵੇਗਾ। ਇਹ ਸੋਚ ਰਹੇ ਆ, ਪੁੱਛਣ ਵਾਲੀ ਮਾਂ ਨਹੀਂ ਆ, ਪੁੱਛਣ ਵਾਲਾ ਪਿਤਾ ਨਹੀਂ ਆ, ਪਤੀ ਕੋਲ ਨਹੀਂ ਆ, ਪਤਨੀ ਕੋਲ ਨਹੀਂ ਆ, ਇਕੱਲਾ ਰਹਿ ਰਿਹਾ ਹੈ। ਇਹ ਇਲਾਕਾ ਮੇਰੇ ਲਈ ਨਵਾਂ ਹੈ, ਸਾਰੇ ਲੋਕ ਨਵੇਂ ਆ ਮੇਰੇ ਲਈ, ਚਿਹਰੇ ਵੀ ਨਵੇਂ ਆ, ਮੈਂ ਕੌਣ ਆ ਕੋਈ ਨਹੀਂ ਜਾਣਦਾ। ਜਿੱਥੇ ਵੀ ਰਵਾਂ, ਜਿੱਥੇ ਵੀ ਘੁੰਮਾਂ, ਜਿਹਦੇ ਨਾਲ ਵੀ ਘੁੰਮਾਂ, ਕੋਈ ਵੀ ਪਾਪਮਈ ਕੰਮ ਕਰਾਂ, ਕਿਸੇ ਵੀ ਨਾਈਟ ਕਲੱਬ 'ਚ ਜਾਵਾਂ, ਪੱਬ ਵਿੱਚ ਜਾਵਾਂ ਜਾਂ ਆਪਣੇ ਸਰੀਰ ਨੂੰ ਵੇਚਾਂ ਜਾਂ ਪਾਪ ਦੀ ਕਮਾਈ ਕਮਾਵਾਂ ਜਾਂ ਗੰਦੇ ਜਾਂ ਭੈੜੇ ਕੰਮ ਕਰਕੇ ਪੈਸੇ ਕਮਾਵਾਂ, ਕਿਸੇ ਨੂੰ ਚਾਹੇ ਪਤਾ ਵੀ ਨਹੀਂ ਚੱਲਦਾ। ਐਸੀ ਸੋਚ ਵਿਚਾਰ ਦੇ ਨਾਲ ਸਾਡੇ ਵਿਚਕਾਰ ਨੀਚਵੇਂ ਕੰਮਾਂ ਨੂੰ ਕਰਨ ਵਾਲੇ ਅੱਜ ਕਿੰਨੇ ਲੋਕ ਨਹੀਂ ਆ। ਸੁਣੋ, ਜੋ ਪਾਪ ਤੁਸੀਂ ਕਰ ਰਹੇ ਹੋ ਉਹੀ ਤੁਹਾਡੇ ਜੀਵਨ ਤੋਂ ਆਨੰਦ ਦੂਰ ਕਰੇਗਾ, ਸਿਹਤ ਖਰਾਬ ਕਰੇਗਾ, ਆਸ਼ੀਸ਼ਾਂ ਤੋਂ ਦੂਰ ਰੱਖੇਗਾ, ਤੁਹਾਡੇ ਜੀਵਨ ਨੂੰ ਹਮੇਸ਼ਾ ਲਈ ਨਰਕ 'ਚ ਲੈ ਜਾਏਗਾ। ਇਸ ਲਈ ਖਬਰਦਾਰ, ਤੁਸੀਂ ਜਿਹੜੇ ਇਕੱਲੇਪਨ ਦੇ ਵਿੱਚੋਂ, ਐਸੇ ਇਕੱਲੇਪਨ 'ਚ ਯੂਸਫ ਵੀ ਸੀ, ਕੋਈ ਵੀ ਆਪਣਾ ਨਹੀਂ ਸੀ, ਪਰਦੇਸ ਸੀ ਅਤੇ ਕੁਝ ਵੀ ਕਰ ਜਾਵਾਂਗੇ ਉਹ ਚੱਲ ਜਾਵੇਗਾ। ਅਤੇ ਉੱਪਰੋਂ ਪਾਪ ਕਰਨ ਦੇ ਲਈ ਉਤਸ਼ਾਹਿਤ ਕਰ ਰਹੀ ਸੀ ਅਧਿਕਾਰੀ ਦੀ ਪਤਨੀ। ਕਈ ਵਾਰ ਅਧਿਕਾਰੀ ਹੀ, ਤੁਹਾਡੇ ਉੱਪਰਲੇ ਲੋਕ ਹੀ ਪਾਪ ਕਰਨ ਦੇ ਲਈ ਉਤਸ਼ਾਹਿਤ ਕਰਨਗੇ, ਗਲਤ ਕੰਮ ਕਰਨ ਦੇ ਲਈ ਉਤਸ਼ਾਹਿਤ ਕਰਨਗੇ। ਅਧਰਮ ਅਤੇ ਪਾਪ ਨਾਲ ਕਮਾਉਣ ਦੇ ਲਈ, ਗਲਤ ਰਾਹ ਤੋਂ ਕਮਾਉਣ ਦੇ ਲਈ, ਗਲਤ ਕੰਮ ਕਰਨ ਦੇ ਲਈ ਉਹ ਤੁਹਾਨੂੰ ਉਤਸ਼ਾਹਿਤ ਕਰਨਗੇ। ਉਹ ਆਪ ਇਸ ਤਰ੍ਹਾਂ ਕਮਾਉਂਦੇ ਆ, ਤੁਹਾਨੂੰ ਵੀ ਕਮਾਉਣ ਲਈ ਉਤਸ਼ਾਹਿਤ ਕਰਨਗੇ। ਕੀ ਕਰਨਗੇ? ਗਲਤ ਰਾਹਾਂ ਤੋਂ, ਗਲਤ ਕੰਮਾਂ ਨੂੰ ਕਰਕੇ, ਭੈੜੇ ਅਤੇ ਗੰਦੇ ਕੰਮਾਂ ਨੂੰ ਕਰਕੇ। ਜੋ ਕਮਾਈ ਤੁਸੀਂ ਕਰ ਰਹੇ ਹੋ, ਕੀ ਸੋਚ ਰਹੇ ਹੋ ਉਹ ਤੁਹਾਡੇ ਕੋਲ ਟਿਕੇਗੀ? ਨਹੀਂ ਟਿਕੇਗੀ। ਕਿਸੇ ਨਾ ਕਿਸੇ ਦਿਨ ਤੁਸੀਂ ਜੋ ਕਮਾਇਆ ਉਹ ਸਭ ਲੈ ਜਾ ਕੇ।
ਤੁਸੀਂ ਜੋ ਬਿਮਾਰੀ ਮੁੱਲ ਲਈ ਆ, ਉਹਦੇ ਤੇ ਖਰਚਾ ਕਰਨਾ ਪਏਗਾ। ਯਾਦ ਰੱਖੋ, ਭੈੜੇ ਕੰਮਾਂ ਨਾਲ ਕਮਾਇਆ ਗਿਆ ਪੈਸਾ ਕਦੇ ਵੀ ਤੁਹਾਡੇ ਕੋਲ ਰੁਕੇਗਾ ਹੀ ਨਹੀਂ। ਯੂਸਫ ਨੂੰ ਕਹਿ ਰਹੇ ਸੀ, ਆ ਪਾਪ ਕਰੀਏ, ਘਰੇ ਕੋਈ ਵੀ ਨਹੀਂ ਆ। ਯੂਸਫ ਨੇ ਕੀ ਕਿਹਾ ਜਾਣਦੇ ਹੋ? ਤੇਰਾ ਪਤੀ ਘਰੇ ਨਹੀਂ ਹੋਏਗਾ, ਲੇਕਿਨ ਮੇਰਾ ਪਰਮੇਸ਼ਵਰ ਜੋ ਮੈਨੂੰ ਵੇਖ ਰਿਹਾ ਹੈ, ਉਹ ਮੇਰੇ ਨਾਲ ਹੈ। ਐਸਾ ਕੋਈ ਵੀ ਭੈੜਾ ਕੰਮ ਮੈਂ ਆਪਣੇ ਪਰਮੇਸ਼ਵਰ ਦੇ ਵਿਰੁੱਧ ਨਹੀਂ ਕਰਾਂਗਾ। ਉਸ ਨੇ ਸਾਫ਼-ਸਾਫ਼ ਕਹਿ ਦਿੱਤਾ। ਜਵਾਨ ਭੈਣੋ ਅਤੇ ਭਰਾਵੋ, ਜ਼ਰੂਰ ਤੁਸੀਂ ਵੀ ਕਹਿ ਦਵੋ, ਪਾਪ ਕਰਨ ਦੇ ਲਈ ਜਦ ਤੁਹਾਡਾ ਬॉयਫ੍ਰੈਂਡ ਉਕਸਾਵੇ, ਜਦ ਪਾਪ ਕਰਨ ਦੇ ਲਈ ਤੁਹਾਡੀ ਗਰਲਫ੍ਰੈਂਡ ਤੁਹਾਨੂੰ ਉਤਸ਼ਾਹੇਗੀ, ਪਾਪ ਕਰਨ ਦੇ ਲਈ ਜਦ ਵੱਡਾ ਅਧਿਕਾਰੀ ਉਤਸ਼ਾਹਿਤ ਕਰੇ, ਜਦੋਂ ਪਾਪ ਕਰਨ ਦੇ ਲਈ ਤੁਹਾਡਾ ਗੁਆਂਢੀ ਉਤਸ਼ਾਹਿਤ ਕਰੇ, ਜਦ ਪਾਪ ਕਰਨ ਲਈ ਰਿਸ਼ਤੇਦਾਰ ਹੀ ਜਦੋਂ ਉਤਸ਼ਾਹਿਤ ਕਰੇ ਪਾਪ ਕਰਨ ਦੇ ਲਈ, ਉਸ ਸਮੇਂ ਤੱਕ ਜਿਨ੍ਹੇ ਤੁਹਾਡੀ ਸਹਾਇਤਾ ਕੀਤੀ, ਜੋ ਤੁਹਾਡੇ ਨਾਲ ਖੜਿਆ ਰਿਹਾ, ਜਿਨ੍ਹੇ ਤੁਹਾਡੇ ਨਾਲ ਰਹਿ ਕੇ ਤੁਹਾਡੀ ਮਦਦ ਕੀਤੀ, ਤੁਹਾਡੇ ਬੇਸਹਾਰਾ ਹਾਲਾਤ ਅਤੇ ਤੁਹਾਡੇ ਇਕੱਲੇਪਨ ਦਾ ਫਾਇਦਾ ਜਾਂ ਲਾਭ ਉਠਾ ਕੇ ਜੇ ਤੁਹਾਡੇ ਨਾਲ ਭੈੜੇ ਕੰਮ ਕਰਨ ਦੀ ਕੋਸ਼ਿਸ਼ ਕਰੇ, ਤਾਂ ਤੁਸੀਂ ਸਾਫ਼-ਸਾਫ਼ ਕਹਿ ਦੇਣਾ ਹੈ, ਮੈਂ ਇਸ ਭੈੜੇ ਪਾਪ ਨੂੰ ਬਿਲਕੁਲ ਨਹੀਂ ਕਰਾਂਗਾ, ਕਿਉਂਕਿ ਮੇਰੇ ਨਾਲ ਮੇਰਾ ਪਰਮੇਸ਼ਵਰ ਹੈ। ਮੇਰੇ ਹਰ ਕੰਮ ਨੂੰ ਮੇਰਾ ਪਰਮੇਸ਼ਵਰ ਵੇਖ ਰਿਹਾ ਹੈ। ਪਰਮੇਸ਼ਵਰ ਦਾ ਡਰ ਰੱਖਣਾ ਬੁਰਾਈ ਤੋਂ ਵੈਰ ਕਰਨਾ ਹੈ। ਜਦ ਤੁਸੀਂ ਬੁਰਾਈ ਤੋਂ ਵੈਰ ਕਰੋਗੇ ਤਾਂ ਥੋੜੇ ਸਮੇਂ ਲਈ ਤੁਹਾਡੀ ਨੌਕਰੀ ਜਾ ਸਕਦੀ ਆ, ਥੋੜੇ ਸਮੇਂ ਲਈ ਪ੍ਰਮੋਸ਼ਨ ਰੁਕ ਸਕਦਾ ਹੈ, ਥੋੜੇ ਸਮੇਂ ਲਈ ਤੁਹਾਡੀ ਤਨਖਾਹ ਰੁਕ ਸਕਦੀ ਆ, ਥੋੜੇ ਸਮੇਂ ਤੱਕ ਹੀ ਤੁਹਾਨੂੰ ਗੜਬੜੀਆਂ ਵਿੱਚੋਂ ਨਿਕਲਣਾ ਪੈ ਸਕਦਾ। ਲੇਕਿਨ ਸੁਣੋ, ਜਦੋਂ ਤੁਸੀਂ ਉਸ ਜਾਲ ਵਿੱਚੋਂ ਬਾਹਰ ਨਿਕਲੋਗੇ, ਜਦੋਂ ਤੁਸੀਂ ਉਸ ਪਾਪਮਈ ਵਿਅਕਤੀ ਦੇ ਹੱਥਾਂ ਵਿੱਚੋਂ ਬਾਹਰ ਨਿਕਲ ਜਾਓਗੇ, ਜਦੋਂ ਤੁਸੀਂ ਪਾਪਮਈ ਸੰਕਟ ਦੇ ਵਿੱਚੋਂ ਬਾਹਰ ਨਿਕਲੋਗੇ, ਤੁਹਾਡਾ ਜੀਵਨ ਖੁਸ਼ੀ ਨਾਲ ਭਰ ਜਾਏਗਾ। ਕੌਣ ਆਨੰਦਿਤ ਰਹਿ ਸਕਦਾ ਹੈ, ਖੁਸ਼ ਰਹਿ ਸਕਦਾ ਹੈ ਜੋ ਪਾਪਮਈ ਸਾਜ਼ਿਸ਼ਾਂ ਵਿੱਚੋਂ ਅਤੇ ਪਾਪਮਈ ਲੋਕਾਂ ਵਿੱਚੋਂ, ਪਾਪ ਤੋਂ ਆਉਣ ਵਾਲੇ ਖਤਰਿਆਂ ਵਿੱਚੋਂ ਜਦੋਂ ਤੁਸੀਂ ਬਚ ਨਿਕਲੋਗੇ, ਆਨੰਦਿਤ ਰਹੋਗੇ। ਪਾਪ ਦੇ ਕਾਰਨ ਆਉਣ ਵਾਲੇ ਖਤਰੇ ਤੋਂ ਜਦ ਤੁਸੀਂ ਬਚ ਜਾਓਗੇ। ਜਦ ਪਾਪ ਤੁਹਾਡਾ ਪਿੱਛਾ ਕਰਦਾ ਹੈ ਤਾਂ ਖਤਰਾ ਤੁਹਾਡਾ ਪਿੱਛਾ ਕਰਦਾ ਹੈ। ਜਦ ਪਾਪ ਰੂਪੀ ਖਤਰਾ ਤੁਹਾਡਾ ਪਿੱਛਾ ਕਰਦਾ ਹੈ ਅਤੇ ਬਚ ਜਾਂਦੇ ਹੋ, ਤਾਂ ਜੇ ਤੁਸੀਂ ਪਾਪ ਤੋਂ ਦੂਰ ਹੋ ਜਾਓਗੇ, ਆਨੰਦ ਮਿਲ ਜਾਏਗਾ। ਬੋਲੋ, ਬਚ ਜਾਣ ਦੇ ਵਿੱਚ ਆਨੰਦ ਹੈ। ਸਮਝ ਗਏ ਹੋ? ਤੁਹਾਨੂੰ ਸਮਝਾਉਣ ਦੇ ਲਈ ਇਹ ਦਿਖਾਇਆ ਗਿਆ। ਖਤਰੇ ਵਿੱਚੋਂ ਉਹ ਹਿਰਨ ਜਦੋਂ ਬਚ ਗਿਆ ਤਾਂ ਜਦੋਂ ਬਚ ਕੇ ਬਾਹਰ ਨਿਕਲ ਗਿਆ, ਤੁਸੀਂ ਆਨੰਦਿਤ ਹੋਏ। ਜਦ ਤੁਸੀਂ ਵੀ ਐਸੇ ਖਤਰਿਆਂ ਵਿੱਚੋਂ ਬਾਹਰ ਨਿਕਲ ਜਾਓਗੇ ਤਾਂ ਆਨੰਦਿਤ ਹੋਵੋਗੇ।
ਜਦ ਪਾਪ ਤੁਹਾਡਾ ਪਿੱਛਾ ਕਰੇਗਾ, ਖਤਰਾ ਤੁਹਾਡਾ ਪਿੱਛਾ ਕਰੇਗਾ। ਯਾਦ ਰੱਖੋ, ਤੁਹਾਡਾ ਪਿੱਛਾ ਕਰਨ ਵਾਲਾ ਪਾਪ ਤੁਹਾਨੂੰ ਡੁਬੋਣ ਤੱਕ ਉਹ ਤੁਹਾਨੂੰ ਛੱਡੇਗਾ ਹੀ ਨਹੀਂ। ਪਰ ਜਿਵੇਂ ਹੀ ਉਹ ਹਿਰਨ ਬਚ ਗਿਆ, ਜਾਨ ਬਚਾ ਕੇ ਸਹੀ ਸਲਾਮਤ ਕਿਨਾਰੇ ਪਹੁੰਚ ਗਿਆ ਅਤੇ ਤੁਸੀਂ ਤਾਲੀ ਵਜਾਈ। ਭੈਣੋ ਤੇ ਭਰਾਵੋ ਸੁਣੋ, ਜਦੋਂ ਤੁਸੀਂ ਪਾਪ ਦੇ ਵਿੱਚੋਂ ਪਾਪ ਦੇ ਬਦਲੇ ਤੁਸੀਂ ਜੋ ਪਾਓਗੇ ਅਤੇ ਤੁਸੀਂ ਜੋ ਖਤਰੇ ਤੋਂ ਬਚ ਜਾਓਗੇ, ਤੁਹਾਡਾ ਮਨ ਖੁਸ਼ ਹੁੰਦਾ ਹੈ। ਚਾਹੇ ਕਿਸੇ ਦੁਆਰਾ ਪਾਪ 'ਚ ਬੰਨੇ ਗਏ ਹੋ, ਚਾਹੇ ਕਿਸੇ ਵੀ ਪਾਪ ਦੇ ਜਾਲ 'ਚ ਬੰਨੇ ਗਏ ਹੋ, ਕਿੰਨੇ ਸਮੇਂ ਤੋਂ ਵੀ ਤੁਸੀਂ ਬੰਨੇ ਗਏ ਹੋ, ਪਾਪ 'ਚੋਂ ਬਾਹਰ ਨਿਕਲਣਾ ਮੈਂ ਚਾਹੁੰਦਾ ਹਾਂ। ਜੇ ਇਹ ਗੱਲ ਮੇਰੇ ਪ੍ਰਭੂ ਨੂੰ ਤੁਸੀਂ ਕਹੋਗੇ ਤਾਂ ਤੁਹਾਡੀ ਪਾਪਮਈ ਗੁਲਾਮੀ ਵਿੱਚੋਂ, ਤੁਹਾਡੇ ਪਾਪਮਈ ਆਦਤਾਂ ਵਿੱਚੋਂ ਇਸੇ ਸਮੇਂ ਛੁਡਾਉਣ ਦੇ ਲਈ ਤਿਆਰ ਹੈ, ਛੁਟਕਾਰਾ ਪਾਉਣ ਦੇ ਲਈ। ਕੀ ਤੁਸੀਂ ਤਿਆਰ ਹੋ? ਸੁਣੋ, ਉਸ ਦਿਨ ਉਸ ਨਗਰ ਦੇ ਲੋਕ ਬੜੇ ਆਨੰਦਿਤ ਹੋਏ। ਕਾਰਨ ਜਾਣਦੇ ਹੋ? ਉਹਨਾਂ ਨੂੰ ਜਕੜੀਆਂ ਹੋਈਆਂ ਦੁਸ਼ਟ ਆਤਮਾ ਜਦੋਂ ਉਹਨਾਂ ਨੂੰ ਛੱਡ ਕੇ ਗਈਆਂ। ਜੇ ਤੁਸੀਂ ਖੁਸ਼ੀ ਅਤੇ ਆਨੰਦ ਨਾਲ ਜੀਣਾ ਹੈ ਤਾਂ ਪਾਪ ਨੂੰ ਛੱਡਣਾ ਹੈ, ਪਾਪ ਦੀਆਂ ਗੰਦੀਆਂ ਆਦਤਾਂ ਨੂੰ ਛੱਡਣਾ ਹੈ ਜੋ ਤੁਹਾਡਾ ਪਿੱਛਾ ਕਰ ਰਿਹਾ ਹੈ, ਜੋ ਤੁਹਾਨੂੰ ਖਤਰੇ ਵਿੱਚ ਘੜੀਸ ਕੇ ਲੈ ਕੇ ਜਾ ਰਿਹਾ ਹੈ, ਜੋ ਤੁਹਾਨੂੰ ਨਰਕ ਵੱਲ ਲੈ ਕੇ ਜਾ ਰਿਹਾ ਹੈ, ਜੋ ਪਾਪ ਤੁਹਾਡਾ ਪਿੱਛਾ ਕਰ ਰਿਹਾ ਹੈ, ਉਹ ਖਤਰਾ ਜੋ ਤੁਹਾਡੇ ਉੱਪਰ ਛਾਇਆ ਹੋਇਆ ਹੈ, ਜੇ ਉਹਦੇ ਵਿੱਚੋਂ ਬਚ ਗਏ ਤਾਂ ਆਨੰਦਿਤ ਹੋਵੋਗੇ। ਉਹ ਹਿਰਨ ਜਦੋਂ ਬਚ ਗਿਆ ਤਾਂ ਤੁਸੀਂ ਆਨੰਦਿਤ ਹੋਏ। ਅੱਜ ਤੁਹਾਡਾ ਜੀਵਨ ਵੀ ਆਨੰਦ ਨਾਲ ਭਰਨਾ ਹੈ ਤਾਂ ਸ਼ੈਤਾਨ ਰੂਪੀ ਮਗਰਮੱਛ ਤੋਂ ਬਚਣਾ ਹੈ। ਆਓ ਪ੍ਰਾਰਥਨਾ ਕਰੀਏ, ਆਪਣੇ ਸਿਰਾਂ ਨੂੰ ਝੁਕਾਵਾਂਗੇ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਅਦਭੁਤ ਵਚਨਾਂ ਦੁਆਰਾ ਪਰਮੇਸ਼ਵਰ ਤੁਸੀਂ ਸਾਡੇ ਨਾਲ ਗੱਲ ਕੀਤੀ। ਉਸ ਦਿਨ ਸਾਮਰੀਆ ਦੇ ਜੋ ਲੋਕ ਆਨੰਦਿਤ ਹੋਏ ਸੀ, ਉਹਦਾ ਕਾਰਨ ਸੀ ਉਹਨਾਂ ਨੂੰ ਜਕੜੀਆਂ ਦੁਸ਼ਟ ਆਤਮਾਵਾਂ ਉਹਨਾਂ ਨੂੰ ਛੱਡ ਕੇ ਚਲੀਆਂ ਗਈਆਂ ਸੀ। ਦੁਸ਼ਟ ਆਤਮਾ ਜੇ ਸਾਨੂੰ ਜਕੜੇਗੀ ਤਾਂ ਕਈ ਪਾਪਮਈ ਕੰਮਾਂ ਨੂੰ ਕਰਵਾਏਗੀ, ਭੈੜੀਆਂ ਜਗ੍ਹਾਵਾਂ ਤੇ ਲੈ ਜਾਏਗੀ, ਗੰਦੇ ਕੰਮ ਸਾਡੇ ਤੋਂ ਕਰਵਾਏਗੀ, ਅਪਵਿੱਤਰ ਲੋਕਾਂ ਨਾਲ ਸਾਨੂੰ ਮਿਲਾ ਦੇਵੇਗੀ। ਜੇ ਉਸੇ ਦੁਸ਼ਟ ਆਤਮਾ ਦੇ ਹੱਥਾਂ ਦੇ ਵਿੱਚੋਂ ਅਸੀਂ ਛੁਡਾ ਲਏ ਜਾਵਾਂਗੇ ਤਾਂ ਪਵਿੱਤਰ ਜੀਵਨ ਜੀ ਪਾਵਾਂਗੇ, ਖਰਾ ਜੀਵਨ ਜੀ ਪਾਵਾਂਗੇ ਅਤੇ ਧਾਰਮਿਕਤਾ ਦਾ ਜੀਵਨ ਜੀ ਪਾਵਾਂਗੇ। ਅਸੀਂ ਪ੍ਰਾਰਥਨਾ ਕਰਦੇ ਹਾਂ ਪਿਤਾ, ਸਾਡੀਆਂ ਕਮਜ਼ੋਰੀਆਂ ਤੁਸੀਂ ਜਾਣਦੇ ਹੋ, ਸਾਡੀਆਂ ਕਮੀਆਂ ਜਾਣਦੇ ਹੋ, ਸਾਡੇ ਜੀਵਨ 'ਚ ਜੋ ਸ਼ੈਤਾਨ ਨੇ ਜਾਲ ਵਿਛਾਇਆ ਹੈ ਪਿਤਾ ਤੁਸੀਂ ਜਾਣਦੇ ਹੋ। ਉਹਨਾਂ ਸਾਰਿਆਂ ਵਿੱਚੋਂ ਸਾਨੂੰ ਸਾਰਿਆਂ ਨੂੰ ਬਾਹਰ ਕੱਢ ਦਿਓ ਪਿਤਾ।
ਹਰ ਬੁਰਾਈ ਵਿੱਚੋਂ, ਪਾਪ ਦੇ ਬੰਧਨਾਂ ਦੇ ਵਿੱਚੋਂ, ਹਰ ਪਾਪ ਦੇ ਐਸੇ ਖਤਰਿਆਂ ਦੇ ਵਿੱਚੋਂ ਬਚਾ ਲਓ ਪਿਤਾ, ਛੁਟਕਾਰਾ ਦਿਓ, ਬਚਾ ਲਵੋ। ਅੱਜ ਤੋਂ ਪ੍ਰਭੂ ਅਸੀਂ ਆਨੰਦ ਅਤੇ ਖਰਾਈ ਦੇ ਨਾਲ ਜੀ ਸਕੀਏ, ਐਸਾ ਜੀਵਨ ਦਿਓ। ਸ਼ਾਂਤੀ ਨਾਲ ਭਰ ਦਿਓ, ਆਪਣੇ ਗਵਾਹ ਬਣਾ ਕੇ ਚਲਾਵੋ। ਸਾਨੂੰ ਸਾਰਿਆਂ ਨੂੰ ਇਹ ਜੀਵਨ ਦਿਓ। ਆਪਣੇ ਨਾਮ ਦੀ ਮਹਿਮਾ ਲਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।